ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਵੇਖ ਰਹੇ ਹੋ Sadi Dharti Sade Lok channel. ਤੁਹਾਡੇ ਨਾਲ ਅਸੀਂ ਵੀਡੀਓ ਸ਼ੇਅਰ ਕਰਦੇ ਹਾਂ ਗੁਰਮਤਿ ਪ੍ਰਚਾਰ ਜਥੇ ਵੱਲੋਂ ਜਿਹੜਾ ਇੱਕ ਵੱਡਾ ਪ੍ਰੋਗਰਾਮ ਗੁਰਮਤਿ ਸਮਾਗਮ ਪਿੰਡ ਲੌਕੇ ਕਲਾਂ ਦੇ ਗੁਰਦੁਆਰਾ ਸਾਹਿਬ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਕਰਵਾਇਆ ਗਿਆ। ਬੱਚਿਆਂ ਦੇ ਇਸ ਗੁਰਮਤਿ ਸਮਾਗਮ ਵਿੱਚ ਵੱਡੇ ਪੱਧਰ ਤੇ ਕਰੀਬ ਪੰਜ ਛੇ ਪਿੰਡਾਂ ਦੇ ਬੱਚਿਆਂ ਨੇ ਭਾਗ ਲਿਆ। ਸੋ ਇਸ ਸਮੇਂ ਵੱਡੇ ਉਪਰਾਲੇ ਕੀਤੇ ਗਏ ਗੁਰਮਤਿ ਪ੍ਰਚਾਰ ਜਥੇ ਵੱਲੋਂ, ਪਿੰਡ ਦੀ ਪੰਚਾਇਤ ਵੱਲੋਂ, ਅਹ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ, ਖਾਸ ਤੌਰ ਤੇ ਭਾਈ ਬਲਕਾਰ ਸਿੰਘ ਜੀ ਗੁਰਮਤਿ ਪ੍ਰਚਾਰ ਜਥਾ, ਭਾਈ ਗੁਰਨੇਕ ਸਿੰਘ ਜੀ ਸੰਗਰਾਹੋਰ ਔਰ ਖਾਸ ਤੌਰ ਤੇ ਪਹੁੰਚੇ ਪ੍ਰੋਫੈਸਰ ਬਚਿੱਤਰ ਸਿੰਘ ਜੀ, ਜਿਨ੍ਹਾਂ ਨੇ ਬੱਚਿਆਂ ਨੂੰ ਸੰਬੋਧਨ ਕੀਤਾ ਔਰ ਬੱਚਿਆਂ ਨੂੰ ਜਿਹੜਾ ਗੁਰਮਤਿ ਦੇ ਲੜ ਲਾਉਣ ਦੀ ਗੱਲ ਕੀਤੀ। ਜੇਕਰ ਗੱਲ ਕਰਦੇ ਹਾਂ ਪੰਚਾਇਤ ਦੇ ਵਿੱਚੋਂ, ਸਮੁੱਚੀ ਪੰਚਾਇਤ ਪਿੰਡ ਲੌਕੇ ਕਲਾਂ ਦੇ ਨੇ ਵੱਡਾ ਸਹਿਯੋਗ ਦਿੱਤਾ। ਸਰਪੰਚ ਜਸਵੰਤ ਸਿੰਘ, ਤਰਸੇਮ ਸਿੰਘ ਤੇ ਸਰਪੰਚ ਸੁਖਚੈਨ ਸਿੰਘ, ਗ੍ਰੰਥੀ ਭਾਈ ਰਣਜੀਤ ਸਿੰਘ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਤੇ ਬਲਵਿੰਦਰ ਸਿੰਘ ਗੁਰਦੁਆਰਾ ਕਮੇਟੀ ਦੇ ਪ੍ਰਧਾਨ। ਸੋ ਅਹ, ਵੱਡਾ ਉਪਰਾਲਾ ਕੀਤਾ ਗਿਆ ਇਸ ਜਥੇ ਵੱਲੋਂ। ਸੋ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਕਿ ਅੱਜ ਦਾ ਪ੍ਰੋਗਰਾਮ ਹੈ, ਬਹੁਤਾਤ ਲੋਕਾਂ ਨੇ ਦੇਖਿਆ, ਸਕਰੀਨ ਤੇ ਵੀ ਵੀਡੀਓ ਚੱਲ ਰਹੀ ਹੈ। ਇਸ ਪ੍ਰੋਗਰਾਮ ਦੇ ਅਹ, ਪਿੱਛੇ ਮੇਨ ਮਕਸਦ ਕੀ ਹੈਗਾ? ਕਿਉਂਕਿ ਐਡਾ ਵੱਡਾ ਇਕੱਠ ਕਰਕੇ ਬੱਚਿਆਂ ਨੂੰ ਇਸ ਤਰੀਕੇ ਨਾਲ ਗੁਰਮਤਿ ਨਾਲ ਜੋੜਨਾ, ਇਹਦੇ ਵਿੱਚ ਕੋਈ ਔਖਿਆਈ, ਕੋਈ ਔਖਾ ਜਾਂ ਸੌਖਾ ਹੁੰਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਅਸੀਂ ਕੋਟਾਂ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਰਦੇ ਹਾਂ, ਜਿਹੜੇ ਸਾਡੇ ਤਰਸ ਕਰਕੇ ਸਾਡੇ ਕੋਲ ਸੇਵਾ ਲੈ ਰਹੇ ਆ।
ਜੀ। ਹੂੰ।
ਇਹ ਸੇਵਾ ਅਸੀਂ ਤਕਰੀਬਨ ਸੱਤ ਅੱਠ ਸਾਲ ਪਹਿਲਾਂ ਸ਼ੁਰੂ ਕੀਤੀ ਸੀ ਇਹ।
ਠੀਕ ਹੈ ਜੀ।
ਲਗਾਤਾਰ ਅੱਠ ਸਾਲ ਤੋਂ ਕਰ ਰਹੇ ਹਾਂ ਪਿੰਡਾਂ 'ਚ।
ਜੀ।
ਇਹਦੇ ਲਾਉਣ ਦਾ ਕਾਰਨ ਸੀ ਕੋਈ, ਮੈਨੂੰ ਪਤਾ ਲੱਗਾ ਸੀ ਕੁਛ ਜਿਹੜੇ ਆਪਣੇ ਪੰਥ ਦੇ ਵਿਰੋਧੀ ਕਹਿ ਲਓ, ਪਿੰਡਾਂ ਪਿੰਡਾਂ ਵਿੱਚ ਇੱਕ ਬੱਚੀ ਨੂੰ ਬਾਰਾਂ ਸੌ ਰੁਪਈਆ ਦੇ ਕੇ ਪਿੰਡ 'ਚ ਰੱਖਦੇ ਨੇ ਉਹ।
ਹੂੰ। ਹਾਂ। ਹੂੰ।
ਉਹਨਾਂ ਕੋਲੋਂ ਗੁਰਮਤਿ ਤੋਂ ਉਲਟ ਇਤਿਹਾਸ ਪੜ੍ਹਾਇਆ ਜਾ ਰਿਹਾ ਹੈ, ਪੰਜਾਬੀ ਨੂੰ ਖਤਮ ਕੀਤਾ ਜਾਂਦਾ ਹੈ।
ਬਿਲਕੁਲ। ਹੂੰ।
ਹਾਲਾਂਕਿ ਜਦੋਂ ਮੈਂ ਉਹਦੇ, ਉਹਦੇ ਬਾਰੇ ਸੁਣਿਆ ਸੀ ਨਾ, ਤੇ ਮੈਂ ਸੋਚਿਆ ਵੀ ਇਹ ਹੋ ਰਿਹਾ ਪੰਜਾਬ 'ਚ ਭਲਾ।
ਹੂੰ।
ਹੈਰਾਨੀ ਹੋਈ, ਮੇਰੇ ਪਿੰਡ ਹੀ ਹੋ ਰਿਹਾ ਸੀਗਾ ਉਹ। ਉਦੋਂ ਹੈਰਾਨੀ ਹੋਈ ਮੈਨੂੰ, ਮੇਰੇ ਪਿੰਡ ਹੀ ਹੋ ਰਿਹਾ ਸੀ ਉਹ।
ਅੱਛਾ।
ਜਦੋਂ ਮੈਂ ਸਾਰਾ ਇਨਕੁਆਇਰੀ ਕੀਤੀ, ਮੈਂ ਉਹਨਾਂ ਤੋਂ ਕੋਲ ਜੋ ਸਿਲੇਬਸ ਪੜ੍ਹਿਆ ਤੇ ਮੈਂ ਬੜਾ ਹੈਰਾਨ ਹੋਇਆ। ਫਿਰ ਮਨ 'ਚ ਵਿਚਾਰ ਆਈ ਵੀ ਇੱਕ ਜੇ ਉਹ ਬਾਰਾਂ ਸੌ ਰੁਪਈਆ ਦੇ ਕੇ ਇੱਕ ਬੱਚੀ ਰੱਖ ਕੇ ਪਿੰਡ ਵਿੱਚ ਕਰ ਸਕਦੇ, ਅਸੀਂ ਕਿਉਂ ਨਹੀਂ ਕਰ ਸਕਦੇ?
ਹੂੰ। ਬਿਲਕੁਲ।
ਫਿਰ ਗੁਰੂ ਨੇ ਕਿਰਪਾ ਕੀਤੀ, ਦਾਸ ਨੇ ਸ਼ੁਰੂ ਕੀਤਾ ਸੀ, ਫਿਰ ਨਾਲ ਨਾਲ ਇਲਾਕੇ ਦੇ ਸਿੰਘ ਇਕੱਠੇ ਹੋਣ ਨਾਲ ਜੁੜ ਗਏ ਤੇ ਲਗਭਗ ਸਾਨੂੰ ਸੱਤ ਅੱਠ ਸਾਲ ਤੋਂ ਲਗਾਤਾਰ ਅਸੀਂ ਪਿੰਡਾਂ ਦੇ ਵਿੱਚ ਇਹ ਗੁਰਮਤਿ ਸਿਖਲਾਈ ਕੈਂਪ ਲਾਉਣੇ ਇੱਕ ਹਫ਼ਤੇ ਤੋਂ ਲਾ ਰਹੀ ਲਾਈਦਾ।
ਹੂੰ। ਠੀਕ ਹੈ।
ਹਾਂ, ਪਹਿਲਾਂ ਇੱਕ ਦਿਨ ਫਿਲਮ ਵਿਖਾਈ ਦੀ ਆ, ਫਿਰ ਸ਼ਾਮ ਨੂੰ ਬੱਚਿਆਂ ਦੀਆਂ ਕਲਾਸਾਂ ਲਾਈ ਦੀਆਂ, ਅਖੀਰਲੇ ਦਿਨ ਨਾਲ ਕਥਾ ਕੀਰਤਨ ਹੋ ਜਾਂਦਾ ਤੇ ਜਿਹੜੇ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ।
ਅੱਛਾ ਜੀ। ਹੂੰ। ਹੂੰ।
ਦੂਜੀ ਗੱਲ ਜਿਵੇਂ ਤੁਸੀਂ ਕੀਤੀ ਵੀ ਇਹਦੀ ਲੋੜ ਕਿਉਂ ਆ, ਹਾਲਾਤ ਇਹ ਬਣਦੇ ਜਾ ਰਹੇ ਸਾਡੇ ਪੰਜਾਬ ਵਿੱਚ ਕਿ ਸਾਡੇ ਜਿਹੜੇ ਨੌਜਵਾਨ ਗੁਰਮਤਿ ਤੋਂ ਬਹੁਤ ਦੂਰ ਜਾ ਰਹੇ ਆ।
ਹੂੰ। ਜੀ।
ਔਰ ਪਿੰਡਾਂ ਪਿੰਡਾਂ ਜਦੋਂ ਅਸੀਂ ਜਾਂਦੇ ਹਾਂ, ਜਿਹੜੇ ਵੱਡੇ ਸਮਾਗਮ ਬਹੁਤ ਹੋ ਰਹੇ ਨੇ ਔਰ ਸਾਨੂੰ ਕਰਨੇ ਵੀ ਚਾਹੀਦੇ ਆ, ਪਰ ਰਿਜ਼ਲਟ ਜਿਹੜਾ ਸਾਨੂੰ ਪਿੰਡ 'ਚ ਗਿਆਨ ਮਿਲਦਾ ਉਹ ਵੱਡੇ ਪ੍ਰੋਗਰਾਮਾਂ 'ਚ ਨਹੀਂ ਮਿਲ ਰਿਹਾ।
ਹੂੰ ਬਿਲਕੁਲ। ਨਹੀਂ ਮਿਲਦਾ, ਬਿਲਕੁਲ।
ਅਸੀਂ ਪਿੰਡਾਂ 'ਚ ਜਾਂਦੇ ਨਾ, ਬੱਚਿਆਂ ਨੂੰ ਬਹਿ ਕੇ ਗੱਲਾਂ ਕਰੀਦੀਆਂ ਸਾਹਮਣੇ, ਸਵਾਲ ਜਵਾਬ ਕਰੀਦੇ ਆ, ਦੱਸੀਦਾ ਉਹਨਾਂ ਨੂੰ, ਉਹ ਬੱਚਿਆਂ ਦੇ ਦਿਮਾਗ 'ਚ ਗੱਲ ਵੜਦੀ ਹੈ ਫਿਰ ਉਹ ਫਿਰ ਹਾਂ ਹਾਂ ਬੱਚਿਆਂ ਨਾਲ ਅਸੀਂ ਤਾਂ ਗੱਲਾਂ ਹੀ ਕਰਦੇ ਹਾਂ ਬੱਚਿਆਂ ਨਾਲ, ਗੁਰਮਤਿ ਦੀਆਂ, ਇਤਿਹਾਸ ਦੀਆਂ ਗੱਲਾਂ ਕਰੀਦੀਆਂ ਨੇ।
ਹੂੰ ਬਿਲਕੁਲ। ਹੂੰ ਸਭ ਤੋਂ ਵੱਡੀ ਗੱਲ ਇਹ ਵੀ ਤੁਸੀਂ ਸਿਲੇਬਸ ਦਿੰਦੇ ਹੋ। ਹੂੰ ਹੂੰ ਬਿਲਕੁਲ।
ਔਰ ਬੱਚੇ ਜਦੋਂ ਸੁਣਦੇ ਆ ਫਿਰ ਕਾਫੀ ਬੱਚੇ ਤਾਂ ਕੇਸ ਵੀ ਰੱਖ ਲੈਂਦੇ ਆ।
ਹੂੰ
ਮੈਂ ਤੁਹਾਨੂੰ ਬੇਨਤੀ ਕਰਾਂ, ਥੋੜ੍ਹੀ ਸਿਰਫ ਗੱਲ ਹੈ ਇੱਥੇ ਨਾ, ਆਪਣੇ ਪਿੰਡ ਇਲਾਕੇ ਦੀ ਗੱਲ ਹੈ, ਇੱਕ ਪਿੰਡ ਦੇ
ਜੀ
ਉਸ ਪਿੰਡ ਦੇ ਦਸ ਘਰ ਜਿਹੜੇ ਆ ਈਸਾਈ ਬਣ ਚੁੱਕੇ ਸਨ।
ਜੀ।
ਤੁਹਾਨੂੰ ਪਤਾ ਲੱਗਾ, ਮੈਂ ਗਿਆ ਪਿੰਡ 'ਚ ਉਹਨਾਂ ਦੇ, ਮੈਂ ਕਿਹਾ ਵੀ ਆਪਾਂ ਇੱਥੇ ਕੈਂਪ ਲਾਉਣਾ ਬੱਚਿਆਂ ਦਾ।
ਹੂੰ
ਫਿਲਮ ਵਿਖਾਈ, ਅਸੀਂ ਹਫ਼ਤਾ ਕੈਂਪ ਲਾਇਆ, ਵੀਹ ਕੁ ਬੱਚੇ ਪਿੰਡ 'ਚੋਂ ਆਏ ਸਾਨੂੰ ਮਿਲੇ ਉੱਥੇ।
ਹੂੰ
ਵੀਹਵੇਂ ਦਿਨ ਸਮਾਗਮ ਕੀਤਾ।
ਜੀ।
ਅਗਲੇ ਦਿਨ ਮੈਂ ਬੇਨਤੀ ਕੀਤੀ ਪਿੰਡ ਵਾਲਿਆਂ ਨੂੰ ਵੀ ਜਿਹੜੇ ਬੱਚੇ ਕੇਸ ਰੱਖਣਗੇ, ਜਿਹੜੇ ਬੱਚੇ ਕੇਸਾਂ ਦੀ ਸੰਭਾਲ ਕਰਨਗੇ, ਅਸੀਂ ਉਹਨਾਂ ਨੂੰ ਦਸਤਾਰਾਂ ਫਰੀ ਦੇਵਾਂਗੇ ਤੇ ਨਾਲੇ ਉਹਨਾਂ ਨੂੰ ਸਨਮਾਨਿਤ ਕਰਾਂਗੇ।
ਜੀ। ਵਾਹ, ਠੀਕ ਹੈ।
ਹਫ਼ਤੇ ਬਾਅਦ ਮੈਨੂੰ ਫੋਨ ਆਇਆ ਪਿੰਡ 'ਚੋਂ। ਮੈਂ ਸੋਚਿਆ ਪੰਜ ਸੱਤ ਨੌਜਵਾਨ ਹੋਣਗੇ ਜਿਹੜੇ ਮੰਨ ਲਓ ਚਲੋ ਉਹਨਾਂ ਨੂੰ ਦਸਤਾਰਾਂ ਵੰਡਾਵਾਂਗੇ।
ਹੂੰ
ਉਹ ਕਹਿਣ ਲੱਗੇ, ਭਾਈ ਸਾਹਿਬ ਜੀ ਤੁਸੀਂ ਸਾਡੇ ਪਿੰਡ ਕਦੋਂ ਆ ਰਹੇ ਜੇ? ਮੈਂ ਕਿਹਾ, ਕਿਵੇਂ? ਕਹਿੰਦਾ ਤੁਸੀਂ ਕਹਿੰਦੇ ਤੁਸੀਂ ਸਨਮਾਨਿਤ ਕਰਨਾ ਸੀ ਸਾਨੂੰ, ਆਣ ਕੇ ਦਸਤਾਰਾਂ ਵੰਡਣੀਆਂ ਸੀ।
ਹੂੰ
ਮੈਂ ਕਿਹਾ, ਕਿੰਨੇ ਕੁ ਆਪਣੇ ਬੱਚੇ ਤਿਆਰ ਹੋਏ ਆ? ਕਹਿੰਦੇ ਪੈਂਤੀ ਬੱਚੇ ਜਿਹੜੇ ਉਹ ਤਿਆਰ ਕੇਸ ਰੱਖਣ ਵਾਸਤੇ ਤੇ ਜਿਸ ਸਾਨੂੰ ਸਤਾਉਣ।
ਵਾਹ,
ਮੈਂ ਹੈਰਾਨ ਹੋਇਆ।
ਠੀਕ ਹੈ।
ਫਿਰ ਫਿਰ ਅਸੀਂ ਪ੍ਰਬੰਧ ਕੀਤਾ, ਭਾਈ ਆ ਬਲਵੀਰ ਸਿੰਘ ਮੇਰੇ ਨਾਲ ਬਾਕੀ ਮੁੰਡੇ ਵਾਲਾ ਕਾਫੀ ਸੇਵਾ ਨਿਭਾਉਂਦਾ।
ਹੂੰ
ਫਿਰ ਅਸੀਂ ਪੰਜਾਹ ਦਸਤਾਰਾਂ ਉੱਥੇ ਵੰਡੀਆਂ ਤੇ ਵਿੱਚੋਂ ਦੋ ਬੱਚਿਆਂ ਨੇ ਅੰਮ੍ਰਿਤ ਵੀ ਛਕਿਆ।
ਵਾਹ,
ਹਾਲਾਂਕਿ ਉਹ ਜਿਹੜਾ ਇਲਾਕਾ ਜਿਹੜਾ ਲਾ ਰਿਹਾ ਉਹ ਬਿਲਕੁਲ ਬਾਰਡਰ ਦਾ ਇਲਾਕਾ ਹੈ, ਲੋਕ ਬਾਹਲੇ ਜਿਹੜੇ ਉੱਧਰ ਜਾਂਦੇ ਦੂਜੇ ਪਾਸੇ।
ਹਾਂ ਬਿਲਕੁਲ, ਹਾਂ ਹਾਂ ਬਿਲਕੁਲ, ਡੇਰਿਆਂ ਨਾਲ ਜੁੜਿਆ।
ਪਰ ਜਦੋਂ ਮੈਂ ਉੱਥੇ ਗਿਆ ਤੇ ਮੈਂ ਹੈਰਾਨ ਹੋਇਆ ਤੇ ਮੈਨੂੰ ਇੱਕ ਗੱਲ ਸਮਝ ਲੱਗੀ ਆ ਵੀ ਇਹਨਾਂ ਲੋਕਾਂ ਦੀ ਨਹੀਂ ਗਲਤੀ, ਸਾਡੀ ਗਲਤੀ ਹੈ।
ਹੂੰ ਹੂੰ
ਅਸੀਂ ਕਿੱਥੇ ਜਾਂਦੇ ਪ੍ਰਚਾਰ ਕਰਨ? ਜਿੱਥੇ ਸਾਨੂੰ ਲਿਫਾਫੇ ਮਿਲਦੇ ਆ ਉੱਥੇ ਜਾਂਦੇ ਅਸੀਂ।
ਬਿਲਕੁਲ ਬਿਲਕੁਲ ਸਹੀ।
ਪਿੰਡਾਂ 'ਚ ਜਾਣਾ ਪੈਣਾ ਤੇ ਫਰੀ ਸੇਵਾ ਕਰਨੀ ਪੈਣੀ ਆ, ਉਹਨਾਂ ਨਾਲ ਵਿਚਰਨਾ ਪੈਣਾ।
ਹਾਂ, ਪੱਲਿਓਂ ਖਰਚਣਾ ਪੈਣਾ।
ਜੇ ਗੁਰਮਤਿ ਦੀ ਗੱਲ ਕਰਨੀ ਤੇ ਪਿੰਡਾਂ 'ਚ ਵੜਨਾ ਪਵੇਗਾ ਇਹਨਾਂ ਨਾਲ ਬਹਿ ਕੇ।
ਹੂੰ ਬਿਲਕੁਲ ਸਹੀ ਗੱਲ ਤੁਹਾਡੀ।
ਹਾਂ, ਇੱਕ ਇੱਕ ਇਹਨਾਂ ਨੂੰ ਪਿਆਰ ਦੀ ਲੋੜ ਹੈ ਜੀ।
ਹੂੰ
ਇਹ ਇਹਨਾਂ ਨਾਲ ਪਿਆਰ ਕਰੋ, ਪਿਆਰ ਨਾਲ ਸਮਝਾਓ, ਨੌਜਵਾਨ ਆਉਣ ਨੂੰ ਤਿਆਰ ਨੇ ਆਪਣੇ ਤੇ ਪਾਸੇ।
ਹੂੰ ਅੱਜ ਨਾ ਇੱਕ ਮੈਂ ਨੋਟ ਕੀਤਾ, ਵੈਸੇ ਬਹੁਤ ਬੱਚੇ ਸੀ ਪੰਜਾਂ ਪਿੰਡਾਂ ਦੇ, ਮੇਰੇ ਹਿਸਾਬ ਨਾਲ ਤੁਹਾਡੇ ਇਕੱਤਰ ਕੀਤੇ ਹੋਏ ਬੱਚੇ ਸੀ।
ਇਸ ਵਾਰ
ਵੱਡੀ ਗਿਣਤੀ ਅੰਦਰ ਬੱਚੇ ਗਰੀਬ ਪਰਿਵਾਰਾਂ, ਮਿਡਲ ਪਰਿਵਾਰਾਂ ਦੇ ਨਾਲੋਂ ਸੰਬੰਧਿਤ ਰੱਖਦੇ ਸੀ, ਉਹ ਬੱਚੇ ਦੇਖਣ ਦੇ ਵਿੱਚ ਮਿਲੇ ਆ। ਜਿਹੜੇ ਬਹੁਤੇ ਵੱਡੇ ਘਰਾਂ ਦੇ ਬੱਚੇ ਉਹ ਵੈਸੇ ਤਰਜੀਹ ਘੱਟ, ਮੈਨੂੰ ਲੱਗਦਾ ਵੀ ਘੱਟ ਆਏ ਹੋਣਗੇ। ਤੁਹਾਡੇ ਨਜ਼ਰੀਏ ਨਾਲ ਹੈ ਵੀ ਫਰਕ ਪੈਂਦਾ ਵੀ ਮਾੜੇ ਘਰਾਂ ਦੇ ਬੱਚੇ ਆ ਇਸ ਪਾਸੇ ਆਉਣ ਨੂੰ ਤਿਆਰ ਹੈਗੇ ਨੇ? ਪਹਿਲਾਂ ਬਹੁਤਾਂ ਤੇ ਲੋਕਾਂ ਦੇ ਵਿੱਚ ਗੱਲਬਾਤ ਪ੍ਰਚਾਰੀ ਜਾਂਦੀ ਆ ਵੀ ਮਾੜੇ ਲੋਕਾਂ ਨੂੰ ਪਾਸੇ ਕੀਤਾ ਗਿਆ, ਉਹਨਾਂ ਨੇ ਹੋਰ ਧਰਮ ਨੂੰ ਅਪਣਾਉਣਾ ਕੀਤਾ, ਸਭ ਤੋਂ ਵੱਡੀ ਗੱਲ ਇਹ ਹੈ। ਪਰ ਅੱਜ ਵੇਖਿਆ ਮੈਂ ਅੱਜ ਦੇ ਪ੍ਰੋਗਰਾਮ ਅੰਦਰ ਵੱਡੀ ਗਿਣਤੀ ਉਹਨਾਂ ਦੀ ਸੀ।
ਵੈਸੇ ਨਾ ਇਹਦੇ ਪਿੱਛੇ ਕੋਈ ਕਾਰਨ ਆ। ਸਾਡੇ ਵਿੱਚੋਂ ਗੁਰੂ ਸਾਹਿਬ ਜੀ ਨੇ ਜਿਹੜੀ ਜਾਤ ਪਾਤ ਦਾ ਕੋਹੜ ਕੱਢਿਆ ਸੀਗਾ,
ਹਾਂ
ਅੱਜ ਸਾਡੇ 'ਚ ਫਿਰ ਵੜਦਾ ਜਾ ਰਿਹਾ। ਵੈਸੇ ਸੱਚੀ ਗੱਲ ਇਹ ਹੈ, ਹਾਂ ਕਾਫੀ ਜਿਹੜੇ ਹਾਲਾਤ ਪਿੰਡਾਂ ਦੇ ਵਿੱਚ ਅਸੀਂ ਸਤਿਕਾਰ ਨਹੀਂ ਦੇ ਰਹੇ ਉਹਨਾਂ ਨੂੰ ਜਿੰਨਾ ਦੇਣਾ ਚਾਹੀਦਾ ਸੀ।
ਬਿਲਕੁਲ, ਵੈਸੇ ਵੜ ਚੁੱਕਾ ਬਾਬਾ ਜੀ। ਹੂੰ ਬਿਲਕੁਲ।
ਤੇ ਜਦੋਂ ਅਸੀਂ ਪਿੰਡਾਂ ਜਾਂਦੇ ਹਾਂ, ਜਦੋਂ ਅਸੀਂ ਗੱਲ ਕਰਦੇ ਹਾਂ ਵੀ ਆਪਣੀ ਜਾਤ ਪਾਤ ਕੋਈ ਨਹੀਂ, ਆਪਾਂ ਗੁਰੂ ਸਾਹਿਬ ਨੂੰ ਸਿੱਖੀ ਬਖਸ਼ੀ, ਆਪਾਂ ਸਾਰੇ ਸਰਦਾਰ ਹਾਂ, ਆਪਾਂ ਸਿੱਖ ਹਾਂ ਗੁਰੂ ਨਾਨਕ ਸਾਹਿਬ ਜੀ ਦੇ, ਆਪਣੀ ਕਿਹੜੀ ਬਖਸ਼ ਕੀਤੀ ਮਹਾਰਾਜ ਨੇ।
ਹੂੰ ਬਿਲਕੁਲ ਬਿਲਕੁਲ। ਹੂੰ
ਉਹ ਫਿਰ ਹੈਰਾਨ ਹੁੰਦੇ ਵੀ ਇਹ ਕਿੱਡਾ ਵੱਡਾ ਧਰਮ ਹੈ ਜਿਹਦੇ 'ਚ ਬਰਾਬਰਤਾ ਹੈ, ਸਾਂਝੀਵਾਲਤਾ।
ਹੂੰ ਏਕਤਾ। ਹੂੰ
ਔਰ ਵੇਖੋ, ਮੈਂ ਸੋਚਦਾ ਵੀ ਸਾਡੇ ਪੰਜਾਬ 'ਚ ਤਾਂ ਜੋ ਹਾਲਾਤ ਵੇਖੀਦੇ ਵੀ ਹਾਲਾਤ ਇਹ ਬਣੇ ਆ, ਤੇ ਜਦੋਂ ਤਾਮਿਲਨਾਡੂ ਦੀ ਗੱਲ ਕਰਦੇ ਆ, ਅੱਜ ਤੋਂ ਕੋਈ ਸਮਾਂ ਪਹਿਲਾਂ ਨਾ ਮੈਨੂੰ ਇੱਕ ਤਾਮਿਲਨਾਡੂ ਦਾ ਹਾਈ ਕੋਰਟ ਦਾ ਵਕੀਲ ਮਿਲਿਆ ਸੀਗਾ, ਸ਼ਾਇਦ ਤੁਸੀਂ ਜਾਣਦੇ, ਜੀਵਨ ਜੀਵਨ ਮਾਲ ਉਹਦਾ ਨਾਂ ਸੀਗਾ, ਜੀਵਨ ਸਿੰਘ।
ਹਾਂ ਹੂੰ ਜੀਵਨ ਸਿੰਘ ਦਾ।
ਮੈਨੂੰ ਖੁਦ ਮਿਲਿਆ ਫਿਰੋਜ਼ਪੁਰ, ਮੈਂ ਸਨਮਾਨਿਤ ਕੀਤਾ ਉਹਨੂੰ।
ਹੂੰ ਹਾਂਜੀ।
ਉਹ ਬੰਦਾ ਤਮਿਲ ਬੋਲਦਾ ਤੇ ਪੰਜਾਬੀ ਨਹੀਂ ਸੀ ਬੋਲਦਾ, ਤਮਿਲ ਤੇ ਨਾਲ ਅੰਗਰੇਜ਼ੀ। ਮੈਂ ਕੋਈ ਸਵਾਲ ਕੀਤਾ ਉੱਤੇ, ਮੈਂ ਵੀ ਤੁਸੀਂ ਸਿੱਖੀ ਕਿਉਂ ਧਾਰਨ ਕੀਤੀ?
ਹੂੰ
ਉਸ ਬੰਦੇ ਨੇ ਅੰਮ੍ਰਿਤਧਾਰੀ ਸੀ ਉਹ, ਗਲ 'ਚ ਕਿਰਪਾਨ ਪਾਈ।
ਜੀ।
ਮੈਂ ਸਿੱਖੀ ਧਾਰਨ ਕਿਉਂ ਕੀਤੀ? ਉਹਦਾ ਜਵਾਬ ਸੀ ਸਾਨੂੰ ਸਤਿਕਾਰ ਨਹੀਂ ਸੀ ਮਿਲ ਰਿਹਾ, ਸਾਨੂੰ ਲੋਕ ਸ਼ੂਦਰ ਕਹਿ ਕੇ, ਨੀਵੀਂ ਜਾਤ ਕਰਕੇ ਸਾਨੂੰ ਮੰਜੀ ਤੇ ਨਹੀਂ ਬਹਿਣ ਦਿੰਦੇ ਸਨ ਨਾਲ ਸਾਨੂੰ।
ਹੂੰ
ਜਦੋਂ ਮੈਂ ਸਾਰੇ ਇਤਿਹਾਸ ਸਰ ਜਦੋਂ ਮੈਂ ਸਾਰਾ ਇਤਿਹਾਸ ਪੜ੍ਹਿਆ, ਧਰਮ ਪੜ੍ਹੇ, ਅਖੀਰ ਤੇ ਮੈਂ ਸਿੱਖ ਧਰਮ ਪੜ੍ਹਿਆ, ਮੈਂ ਗੁਰੂ ਨਾਨਕ ਨੂੰ ਪੜ੍ਹਿਆ, ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਿਆ।
ਹਾਂ ਹੂੰ
ਮੈਨੂੰ ਇਹ ਸਮਝ ਲੱਗੀ ਵੀ ਇੱਕੋ ਇੱਕ ਸਿੱਖ ਧਰਮ ਆ ਜਿਹਦੇ 'ਚ ਬਰਾਬਰਤਾ ਹੈ, ਪੰਗਤ ਸੰਗਤ ਇਹ ਇਹਦੇ 'ਚ ਹੈਗੀ ਆ।
ਹੂੰ ਬਿਲਕੁਲ। ਹੂੰ ਹੂੰ
ਕਹਿਣ ਲੱਗਾ ਫਿਰ ਮੈਂ ਜੋ ਇਤਿਹਾਸ ਪੜ੍ਹਿਆ, ਬਾਣੀ ਪੜ੍ਹਨ ਲੱਗ ਪਿਆ ਸ਼ੁਰੂ ਕਰਤੀ, ਮੇਰੇ ਅੰਦਰ ਪਿਆਰ ਜਾਗ ਗਿਆ। ਮੈਂ ਅੰਮ੍ਰਿਤ ਛਕ ਕੇ ਅਕਾਲ ਤਖਤ ਸਾਹਿਬ ਗਿਆ, ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ, ਮੈਂ ਦਸਤਾਰ ਸਜਾਈ, ਕਿਰਪਾਨ ਪਾਈ।
ਹੂੰ
ਹੁਣ ਜਦੋਂ ਮੈਂ ਜਾਣਾ ਨਾ ਜਾਣਾ ਰੇਲ 'ਚ ਸਫ਼ਰ ਕਰਦਾ ਹੁੰਦਾ ਕਿਤੇ ਜਾਂ ਕਿਤੇ ਜਾ ਰਿਹਾ ਹੁੰਦਾ, ਹੁਣ ਮੈਨੂੰ ਕੋਈ ਕੁਛ ਨਹੀਂ ਕਹਿੰਦਾ, ਮੈਨੂੰ ਸਰਦਾਰ ਜੀ ਕਹਿੰਦੇ ਆ, ਮੈਨੂੰ ਸਤਿਕਾਰ ਮਿਲਣ ਲੱਗ ਪਿਆ ਜੀ ਮੈਨੂੰ ਕਹਿੰਦੇ।
ਬਿਲਕੁਲ। ਹਾਂ, ਮਾਣ ਮਿਲਦਾ। ਹੂੰ
ਔਰ ਦਸ ਹਜ਼ਾਰ ਦੇ ਤਕਰੀਬਨ ਅੰਮ੍ਰਿਤ ਛਕ ਚੁੱਕੇ ਤਾਮਿਲਨਾਡੂ ਦੇ ਵਿੱਚ। ਉਹ ਪ੍ਰਚਾਰ ਕਰ ਰਹੇ ਨੇ, ਪ੍ਰਚਾਰ ਕਰ ਰਹੇ ਨੇ ਪਿੰਡਾਂ ਪਿੰਡਾਂ 'ਚ।
ਓਕੇ। ਹੂੰ ਵੱਡੀ ਗਿਣਤੀ।
ਔਰ ਮੈਂ ਸੋਚਦਾ ਵੀ ਪੰਜਾਬ 'ਚ ਕੀ ਹੋ ਰਿਹਾ, ਸਾਨੂੰ ਲੋੜ ਹੈ, ਜੇ ਤੂੰ ਗੱਲ ਕੀਤੀ ਇਹਨਾਂ ਲੋਕਾਂ ਨੂੰ ਪਿਆਰ ਨਾਲ ਜੇ ਆਪਾਂ ਵਰਤਾਂਗੇ ਨਾ, ਇਹ ਬਣਨ ਨੂੰ ਤਿਆਰ ਆ।
ਹਾਂ ਹਾਂ ਹੂੰ ਹੂੰ
ਔਰ ਸਾਡੀ ਇਹ ਕੋਸ਼ਿਸ਼ ਹੈ ਵੀ ਆਪਾਂ ਅੱਗੇ ਵਾਸਤੇ ਵੀ ਜੇ ਵਿਚਾਰ ਜਿਹੜੀ ਪਿਆਚਾਰ ਜਾਰੀ ਰਹੇ, ਪਰ ਸਾਨੂੰ ਲੋੜ ਹੈ ਸਾਥ ਦੀ।
ਹਾਂ ਬਿਲਕੁਲ।
ਮੈਨੂੰ ਅੱਜ ਅੱਠ ਸੱਤ ਸਾਲ ਹੋ ਗਏ ਆ, ਚਲੋ ਅਸੀਂ ਆਪਦਾ ਜੋ ਸਿੰਘ ਆਪਦੀ ਦਸਵੰਧ ਕੱਢ ਕੇ ਅਸੀਂ ਜਿੰਨਾ ਕੁ ਆਪਦਾ ਖਰਚਾ ਪਾਣੀ ਕਰ ਰਹੇ ਹਾਂ, ਪਰ ਸਾਨੂੰ ਬਾਹਲੀ ਮਦਦ ਨਹੀਂ ਬਾਹਰੋਂ ਮਿਲ ਰਹੀ ਹਜੇ ਤੱਕ, ਸਾਨੂੰ ਬਾਹਲਾ ਕਿਸੇ ਨੇ ਮਦਦ ਨਹੀਂ ਕੀਤੀ।
ਹੂੰ ਹੂੰ
ਜੇ ਸਾਡੇ ਕੋਲ ਹੋਰ ਮਾਇਆ ਹੋਵੇ, ਅਸੀਂ ਹੋਰ ਉੱਚੇ ਪੱਧਰ ਕੰਮ ਕਰ ਲਈਏ ਕਰੀਏ।
ਹੂੰ ਬਿਲਕੁਲ।
ਜਿਵੇਂ ਬੱਚੇ ਹੈ, ਇਹਨਾਂ ਨੂੰ ਕਾਪੀਆਂ ਦੇਣੀਆਂ, ਇਤਿਹਾਸ ਦੇਈਏ ਹੁਣ ਉਹਨਾਂ ਨੂੰ, ਹੋਰ ਵੱਡੇ ਪੱਧਰ ਤੇ ਉਹਨਾਂ ਨੂੰ ਹੋਰ ਚੀਜ਼ਾਂ ਲਾ ਕੇ ਗਈਆਂ ਜਾਣ ਵੀ ਹੋਰ ਵੱਡੇ, ਕਿਉਂਕਿ ਸਾਰਾ ਕੁਝ ਤਾਂ ਮਾਇਆ ਨਾਲ ਹੀ ਆ, ਜਿੰਨਾ ਕੁ ਸਾਡੇ ਕੋਲ ਹੁੰਦਾ ਹੈ ਉਹਨਾਂ ਕੁ ਅਸੀਂ ਕਰ ਰਹੇ ਹਾਂ।
ਹੂੰ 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 ਬਿਲਕੁਲ। ਹੂੰ
ਤੇ ਗੁਰੂ ਕਿਰਪਾ ਕਰੇ ਹੋਰ ਵੀ ਸੰਗਤ ਸਾਥ ਜਿਵੇਂ ਦੇ ਰਹੇ ਆ।
ਹੂੰ
ਔਰ ਵੇਖੇ ਇੱਕ ਗੱਲ ਹੋਰ ਵੀ ਆ, ਲੋਕ ਸਾਥ ਦਿੰਦੇ ਵੀ ਆ, ਇਹ ਵੀ ਗੱਲ ਹੈਗੀ ਆ।
ਹੂੰ ਹੂੰ
ਹੁਣ ਮੈਂ ਇੱਥੇ ਪੰਜਾਂ ਪਿੰਡਾਂ ਦਾ ਆਪਾਂ ਸ਼ੁਰੂ ਕੀਤਾ, ਆਪਾਂ ਪੰਜਾਂ ਪਿੰਡਾਂ ਸ਼ੁਰੂ ਕੀਤਾ ਸੀ, ਕਿਲੀ ਬੋਦਲਾ ਹੋ ਗਿਆ, ਘੁੱਦੂ ਵਾਲਾ, ਝਾਮਕੇ ਹੋ ਗਿਆ, ਚਿਰਾਗ ਵਾਲੀ ਹੋ ਗਿਆ, ਲੋਕੇ ਕਲਾਂ ਹੋਇਆ।
ਬਿਲਕੁਲ। ਝਾਮ ਕੇ।
ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਪ੍ਰਬੰਧਕ ਵੀਰ ਨੇ, ਸਾਨੂੰ ਬੜਾ ਸਾਥ ਮਿਲਿਆ।
ਹੂੰ
ਔਰ ਇੰਨੇ ਉਹ ਖੁਸ਼ ਹੋ ਰਹੇ, ਕਹਿੰਦੇ ਭਾਈ ਸਾਹਿਬ ਜੀ ਤੁਸੀਂ ਨਾ ਛੇ ਮਹੀਨੇ ਬਾਅਦ ਸਾਡੇ ਪਿੰਡ ਆ ਹੀ ਜਾਇਆ ਕਰੋ, ਇਹ ਵੀ ਪਿਆਰ ਮਿਲ ਰਿਹਾ ਸਾਨੂੰ ਵੈਸੇ।
ਹਾਂ ਬਿਲਕੁਲ।
ਹੁਣ ਲੋਕੀ ਸੰਗਤ ਆਵੇ, ਜਿਵੇਂ ਇਹਨਾਂ ਗੱਲ ਕੀਤੀ ਵੀ ਆਪਾਂ ਇੱਥੇ ਪ੍ਰੋਗਰਾਮ ਕਰਨਾ, ਇਹਨਾਂ ਬੜੀ ਖੁਸ਼ੀ ਨਾਲ ਕਹਿੰਦਾ ਬਾਬਾ ਜੀ ਵਧੀਆ ਗੱਲ, ਅਸੀਂ ਲੰਗਰ ਤਾਂ ਆਪਾਂ ਹਰ ਇਹਨਾਂ ਕੀਤਾ ਪਿੰਡ ਵਾਲਿਆਂ ਨੇ।
ਹਾਂ ਬਿਲਕੁਲ।
ਪਰ ਇਹ ਸਾਰਾ ਜੇ ਆਪਾਂ ਪ੍ਰਚਾਰ ਕਰਨਾ ਨਾ, ਮੈਂ ਸਮਝਦਾ ਆਪਾਂ ਸਾਰੇ ਇਕੱਠੇ ਹੋ ਕੇ ਇਕੱਠੇ ਹੋ ਕੇ ਇਸ ਲਹਿਰ ਨੂੰ ਹੋਰ ਵਧਾਈਏ।
ਹਾਂ ਬਿਲਕੁਲ। ਹੂੰ ਬਿਲਕੁਲ।
ਜਿੱਥੇ ਜਿਹੜਾ ਕੰਮ ਅਸੀਂ ਕਰ ਅਸੀਂ ਕਰੀਏ, ਜਿਹੜਾ ਸਿੰਘ ਉਹ ਕਰ ਸਕਦੇ, ਆਪੋ ਆਪਣੀਆਂ ਡਿਊਟੀਆਂ ਵੰਡ ਕੇ ਜਿੱਥੇ ਅਸੀਂ ਨਿਭਾਏ, ਵੱਡੇ ਪੱਧਰ ਤੇ ਅਗਾਂਹ ਸ਼ੁਰੂ ਕਰੀਏ ਗੁਰੂਆਂ ਦਾ ਪ੍ਰਚਾਰ ਦਾ ਕੰਮ, ਸਾਡੀ ਇਹ ਇੱਛਾ ਹੈ।
ਹਾਂ ਬਿਲਕੁਲ ਬਿਲਕੁਲ। ਸਮਾਜ ਹੀ ਉਸ ਪਾਸੇ।
ਜੀ, ਇਸ ਉਪਰਾਲੇ ਤੋਂ ਵੱਡਾ ਕੋਈ ਉਪਰਾਲਾ ਗਿਣ ਨਹੀਂ ਸਕਦੇ।
ਹਾਂ
ਜਿੱਦਾਂ ਤੁਸੀਂ ਇਹ ਗੱਲ ਕੀਤੀ ਇੰਸਟਾਗ੍ਰਾਮ ਤੇ ਰੀਲਾਂ ਦੀ, ਜਦੋਂ ਆਪਾਂ ਚੁਰਾਸੀ ਦਾ ਇਤਿਹਾਸ ਪੜ੍ਹਦੇ ਹਾਂ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹ ਜਿਹੜਾ ਸਾਕਾ ਵਾਪਰਦਾ, ਸ਼ਹੀਦ ਹੁੰਦੇ ਸਾਰੇ ਸਿੰਘ, ਉਦੋਂ ਬਾਅਦ 'ਚ ਸਿੱਖਾਂ ਦਾ ਜਿਵੇਂ ਕਤਲੇਆਮ ਹੁੰਦਾ ਵਾ, ਉਸ ਤੋਂ ਪਹਿਲਾਂ ਆਮ ਹੀ ਪੰਜਾਬ ਦੇ ਵਿੱਚ ਘਰਾਂ ਦੇ ਵਿੱਚ ਤਕਰੀਬਨ ਸਿੱਖ ਪਗੜੀ ਧਾਰੀ ਸੀ ਤੇ ਸਾਬਤ ਸੂਰਤ ਸੀ।
ਹੂੰ ਹਾਂ ਬਿਲਕੁਲ ਬਿਲਕੁਲ।
ਸਿ- ਘਰਾਂ ਦੇ ਵਿੱਚ ਰਹਿਰਾਸ ਸਾਹਿਬ ਦਾ ਪਾਠ ਹੁੰਦਾ ਸੀ, ਸ਼ਾਮ ਨੂੰ ਸੌਣ ਲੱਗੇ ਰਾਤ ਨੂੰ ਸਿੰਘ ਸੋਹਲਾ ਸਾਹਿਬ ਦਾ ਪਾਠ ਕਰਕੇ ਸੌਂਦੇ ਸੀ।
ਹੂੰ
ਬਾਅਦ ਵਿੱਚ ਜਦੋਂ ਸਿੱਖਾਂ ਦਾ ਵੱਡੇ ਲੈਵਲ ਤੇ ਬੇਅੰਤ ਬੁੱਚੜ ਵਰਗਿਆਂ ਕਤਲੇਆਮ ਕਰਾਇਆ, ਫਿਰ ਇਹਨਾਂ ਪੁਲਿਸ ਦੀ ਮੌਜੂਦਗੀ ਵਿੱਚ ਪਿੰਡਾਂ ਦੇ ਵਿੱਚ ਅਖਾੜੇ ਲਵਾਏ ਗਏ।
ਹੂੰ
ਗੁਰਦਾਸ ਮਾਨ, ਮੁਹੰਮਦ ਸਦੀਕ, ਮਾਣਕ ਵਰਗੇ ਸਿੰਗਰ, ਇਹਨਾਂ ਨੂੰ ਲਾਂਚ ਕੀਤਾ ਗਿਆ।
ਹੂੰ
ਪਿੰਡਾਂ ਦੇ ਵਿੱਚ ਅਖਾੜੇ ਆਏ, ਚਮਕੀਲੇ ਲੋਕਾਂ ਨੂੰ ਕੰਨ ਰਸ ਨਾਲ ਜੋੜਿਆ। ਮਨ- ਮਨੋਰੰਜਨ ਦੇ ਨਾਂ ਤੇ ਸਾਡਾ ਆਤਮਿਕ ਕਤਲ ਕੀਤਾ ਗਿਆ।
ਹੂੰ
ਸਰੀਰਕ ਕਤਲ ਤੋਂ ਬਾਅਦ 'ਚ ਸਾਡੇ ਲੋਕਾਂ ਦਾ ਆਤਮਿਕ ਕਤਲ ਕੀਤਾ ਗਿਆ ਮਨੋਰੰਜਨ ਦੇ ਨਾਂ ਤੇ।
ਹੂੰ
ਅੱਜ ਮਨੋਰੰਜਨ ਇੰਨਾ ਜ਼ਿਆਦਾ ਸਾਡੇ ਲੋਕਾਂ ਦੇ ਵਿੱਚ ਵੜ ਗਿਆ, ਇੱਕ ਰੀਲ ਵੇਖਣ ਲੱਗ ਪੈਣ ਤੇ ਦੋ ਦੋ ਘੰਟੇ ਲੋਕੀ ਐਂ ਕਰਦੇ ਹੀ ਫੋਨ ਤੇ ਉਂਗਲਾਂ ਮਾਰਦੇ ਕਰਦੇ, ਇੰਨਾ ਸਮਾਂ ਬਰਬਾਦ ਤੇ ਉਹਦੇ ਚੋਂ ਨਿਕਲਦਾ ਕੁਛ ਨਹੀਂ।
ਬਿਲਕੁਲ। ਹੂੰ ਹਾਂ ਬਿਲਕੁਲ।
ਹੁਣ ਮਾਵਾਂ ਮਾਵਾਂ ਕੀ ਬੱਚੇ ਨੂੰ ਵਰਚਾ ਨਹੀਂ ਸਕਦੀਆਂ। ਪਹਿਲੀਆਂ ਮਾਵਾਂ ਹੁਣ ਤਾਂ ਉਹ ਹਾਲਾਤ ਨਹੀਂ ਗੇ, ਪਹਿਲਾਂ ਅੱਠ ਅੱਠ ਬੱਚੇ ਹੁੰਦੇ ਸੀ, ਮਾਵਾਂ ਪਾਲਦੀਆਂ ਸੀ।
ਬਿਲਕੁਲ।
ਅੱਜ ਇੱਕ ਬੱਚਾ ਸਾਂਭਣਾ ਮਾਂ ਨੂੰ ਔਖਾ ਹੋ ਗਿਆ। ਉਹ ਕੀ ਕਿ ਬੱਚਾ ਮਾੜਾ ਜਿਹਾ ਰੋਵੇ, ਬਸ ਜੀ ਲਾ ਕੇ ਫੋਨ ਤੇ ਫੜਾ ਦਿਓ, ਬੱਚਾ ਉਹਦੇ ਆਰੇ ਲੱਗਾ ਰਹਿੰਦਾ। ਉਹ ਬੱਚਾ ਕੀ ਸਿੱਖੂਗਾ, ਉਹ ਸਮਾਜ 'ਚ ਕਿਵੇਂ ਵਧੂ ਫੁੱਲੂਗਾ, ਉਹਨੂੰ ਸਾਡੀ ਸਿੱਖੀ ਦੇ ਸਿਧਾਂਤਾਂ ਦਾ ਕੀ ਪਤਾ ਲੱਗੂ, ਕੱਲ੍ਹ ਨੂੰ ਕੌਮ 'ਚ ਉਹ ਉਹ ਯੋਧੇ ਕਿੱਦਾਂ ਪੈਦਾ ਹੋਣਗੇ।
ਬਿਲਕੁਲ। ਹੂੰ
ਇਹਦੇ ਪਿੱਛੇ ਕਾਰਨ ਇੱਕ ਤਾਂ ਇਹ ਵੀ ਹੈਗਾ, ਕਿਉਂਕਿ ਸਰਕਾਰਾਂ ਤਾਂ ਇਹ ਚਾਹੁੰਦੀਆਂ ਜੇ ਗੁਰਮਤਿ ਦਾ ਪ੍ਰਚਾਰ ਕਰਾਂਗੇ, ਗੁਰਮਤਿ ਦੇ ਰਾਹ 'ਤੇ ਤੁਰਾਂਗੇ, ਉਹ ਸਰਕਾਰ ਦੇ ਲਈ ਰੋੜਾ ਹੈ।
ਹੂੰ
ਸਰਕਾਰਾਂ ਨਹੀਂ ਬਰਦਾਸ਼ਤ ਕਰਨੀਆਂ ਉਸ ਚੀਜ਼ ਨੂੰ। ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਆ ਕੇ ਸ਼ੁਰੂ ਕੀਤਾ, ਕੀ ਕੀਤਾ ਸਰਕਾਰਾਂ ਨੇ, ਕੀ ਉਹਨਾਂ ਜੁਰਮ ਕੀਤਾ ਕੋਈ?
ਹੂੰ ਬਿਲਕੁਲ। ਹੂੰ
ਸੋ ਇਹਦੇ ਲਈ ਇਹੋ ਜਿਹੇ ਉਪਰਾਲਿਆਂ ਦੀ ਲੋੜ ਆ, ਕਿਉਂਕਿ ਜੇ ਸਾਡੀ ਪੰਥ ਦੀ ਫੁਲਵਾੜੀ ਬਚੂਗੀ ਤੇ ਪੰਥ ਵਧੂ ਫੁੱਲੂਗਾ।
ਹੂੰ ਹਾਂ ਬਿਲਕੁਲ।
ਪੰਥ ਦੀ ਫੁਲਵਾੜੀ ਸਾਡੇ ਬੱਚੇ ਨੇ, ਇਹਨਾਂ ਨੂੰ ਸਾਂਭਣ ਦੀ ਜ਼ਰੂਰਤ ਆ।
ਹੂੰ
ਤੇ ਜਿੱਦਾਂ ਦੇ ਬਾਬਾ ਜੀ ਇਹ ਉਪਰਾਲੇ ਕਰ ਰਹੇ ਨੇ, ਤੇ ਮੈਂ ਤਾਂ ਇਹ ਬੇਨਤੀ ਕਰ ਸਕਦਾ ਸਾਰੇ ਲੋਕਾਂ ਨੂੰ, ਪੰਥ ਦੇ ਲੋਕਾਂ ਨੂੰ, ਵੀ ਤੁਸੀਂ ਵੱਧ ਚੜ੍ਹ ਕੇ ਇਹੋ ਜਿਹੇ ਸਿੰਘਾਂ ਦਾ ਸਾਥ ਦਿਆ ਕਰੋ ਜਿੰਨਾ ਵੀ ਹੋ ਸਕਦਾ ਜੀ, ਤਨ ਕਰਕੇ, ਮਨ ਕਰਕੇ, ਧਨ ਕਰਕੇ।
ਹੂੰ ਹੂੰ ਬਿਲਕੁਲ। ਧੰਨ ਧੰਨ। ਹੂੰ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਗੱਲ ਸੱਚੀ ਆ ਜੋ ਤੁਹਾਂ ਦੱਸੀ ਆ, ਕਿਉਂਕਿ ਬੱਚਿਆਂ ਨੂੰ ਪ੍ਰੇਰਿਤ ਕਰਨ ਵਾਸਤੇ ਸਾਰਿਆਂ ਦੀ ਜ਼ਰੂਰਤ ਵਾ। ਜੇ ਆਪਾਂ ਰਲ ਮਿਲ ਕੇ ਸਾਰੇ ਬੱਚਿਆਂ ਨੂੰ ਪ੍ਰੇਰਿਤ ਕਰਾਂਗੇ, ਗੁਰਮਤਿ ਦੇ ਨਾਲ ਜੁੜਾਂਗੇ ਤੇ ਫੇਰ ਹੀ ਜੁੜ ਸਕਦੇ ਆ, ਕਿਉਂਕਿ ਗੁਰਦੁਆਰੇ ਦੀਆਂ ਜਿਹੜੀਆਂ ਕਮੇਟੀਆਂ ਹਨ ਉਹ ਸਾਥ ਨਹੀਂ ਦਿੰਦੀਆਂ, ਨਾ ਕੋਈ ਆਗੂ ਕੋਈ ਸਾਥ ਦਿੰਦਾ ਹੈ।
ਹਾਂ
ਜੇ ਇਹ ਸਾਥ ਦੇਣ ਲੱਗ ਪੈਣ ਤੇ ਫਿਰ ਬੱਚਿਆਂ ਦੀ ਹੋਰ ਗੁਰਮਤਿ ਕਲਾਸਾਂ ਲਗਾਵੇ ਤੇ ਉਹਨਾਂ ਨੂੰ ਹੋਰ ਇਹਨਾਂ ਦੇ ਗੁਰੂ ਦੇ ਨਾਲ ਜੋੜਨ ਦੀ ਜੋੜਨ ਦਾ ਯਤਨ ਕਰਨਾ ਕਰੀਏ, ਕਿਉਂਕਿ ਬੱਚਿਆਂ ਨੂੰ ਆਪਾਂ ਜੋ ਨੈੱਟ ਦਾ ਯੁੱਗ ਭਾਈ ਸਾਹਿਬ ਨੇ ਬੋਲਿਆ, ਕਿਉਂਕਿ ਇੱਕ ਨਸ਼ਾ ਹੈ, ਉਹ ਨਸ਼ਾ ਥੋੜ੍ਹਾ ਚਿਰ ਕਰਦਾ ਹੈ, ਲੱਥ ਜਾਂਦਾ, ਪਰ ਇਹ ਜਿਹੜਾ ਨੈੱਟ ਦਾ ਯੁੱਗ, ਜਿਹੜਾ ਨਸ਼ਾ ਜਿਹੜਾ ਨਾ, ਇਹ ਐਸਾ ਹੈ ਵੀ ਇਹਦੇ ਵਿੱਚ ਚਾਰ ਪੰਜ ਛੇ ਘੰਟੇ, ਕਈ ਵਾਰ ਸਾਰੀ ਸਾਰੀ ਦਿਹਾੜੀ ਲੰਘ ਜਾਂਦੀ ਆ ਅਤੇ ਇਹਦੇ ਵਿੱਚੋਂ ਕੋਈ ਨਹੀਂ ਨਿਕਲਦਾ।
ਹਾਂ ਹਾਂ
ਇਹ ਨਸ਼ਾ ਐਡਾ ਭਿਆਨਕ ਵਾ, ਇਹ ਘਰਾਂ ਘਰਾਂ ਦੇ ਵਿੱਚ ਵੜ ਗਿਆ, ਕਿਉਂਕਿ ਸਾਰੇ ਪਰਿਵਾਰ ਦੇ ਜੀਅ ਜਿਹੜੇ ਹਨ ਉਹ ਫੋਨਾਂ 'ਤੇ ਲੱਗੇ ਹਨ, ਕਿਸੇ ਦੀ ਗੱਲ ਨਹੀਂ ਸੁਣਦਾ।
ਹੂੰ
ਬੱਚੇ ਜਿਹੜੇ ਹਨ ਉਹ ਵੀ ਨਹੀਂ ਗੱਲ ਸੁਣਦੇ। ਇਸ ਕਰਕੇ ਬੱਚਿਆਂ ਨੂੰ ਆਪਾਂ ਇਹਨਾਂ ਨੂੰ ਗੁਰਦੁਆਰੇ ਭੇਜਿਆ ਕਰੀਏ, ਗੁਰਦੁਆਰੇ ਲੈ ਕੇ ਆਇਆ ਕਰੀਏ, ਗੁਰਸਿੱਖੀ ਦੇ ਧਾਰਨੀ ਬਣਾਉਣਾ ਕਰਨਾ ਕਰੀਏ। ਗੁਰਸਿੱਖੀ ਦੇ ਧਾਰਨੀ ਤਾਂ ਹੀ ਬਣ ਸਕਦੇ ਆ ਜੇ ਆਪਾਂ ਗੁਰੂ ਘਰ ਦੇ ਨਾਲ ਜੁੜਾਂਗੇ।
ਹਾਂ ਬਿਲਕੁਲ। ਪੰਜ ਪਿੰਡਾਂ ਦੇ ਜਿਹੜੇ ਬੱਚੇ ਸੀ ਇਕੱਤਰ ਹੋ ਕੇ ਇਸ ਨਗਰ ਦੇ ਵਿੱਚ, ਤੁਸੀਂ ਟਹਿਲ ਪਾਣੀ ਵੀ ਬਹੁਤ ਵਧੀਆ ਕੀਤੀ, ਸਾਰਿਆਂ ਨੇ ਸਿਫਤ ਕੀਤੀ ਹੈ। ਕਿਵੇਂ ਮਾਣ ਮਹਿਸੂਸ ਹੋਇਆ? ਬਹੁਤੇ ਪ੍ਰਬੰਧਕ ਤਾਂ ਇਹ ਕਹਿੰਦੇ ਕਹਿੰਦੇ ਛੱਡੋ, ਕਿਉਂ ਆਪਾਂ ਆਪਣੇ ਗੁਰੂ ਘਰ ਦੇ ਵਿੱਚ ਐਵੇਂ ਨਜਾਇਜ਼ ਪ੍ਰੋਗਰਾਮ ਰੱਖਣਾ, ਨਜਾਇਜ਼ ਹੀ ਦੱਸਦੇ ਆ, ਕਹਿੰਦੇ ਖਰਚਾ ਹੋਏਗਾ ਗੁਰੂ ਘਰ ਦਾ, ਪਰ ਤੁਸੀਂ ਜੀਓ ਆਇਆਂ ਆਖਿਆ। ਕਿਵੇਂ ਤੁਹਾਨੂੰ ਲੱਗਾ ਸਾਰਾ ਪ੍ਰੋਗਰਾਮ ਰੱਖ ਕੇ, ਸਾਰਾ ਪ੍ਰੋਗਰਾਮ ਦੇਖ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਅੱਜ ਤੋਂ ਨਾ ਜਦੋਂ ਸਾਢੇ ਤਿੰਨ ਸੌ ਸਾਲਾ ਅ, ਸਮਾਗਮ ਹੋਏ ਸੀਗੇ, ਉਸ ਸਮੇਂ ਤੋਂ ਸਾਡੇ ਭਾਈ ਸਾਹਿਬ ਵੀ ਭਾਈ ਗੁਰਨੇਕ ਸਿੰਘ ਜੀ ਜਥਾ, ਅੰਮ੍ਰਿਤ ਸੰਚਾਰ ਜਥਾ ਇਹਨਾਂ ਦਾ, ਜਦੋਂ ਵੀ ਇਹਨਾਂ ਨੇ ਸਾਡੇ ਪਿੰਡ ਇੱਕ ਹਫ਼ਤੇ ਦਾ ਕੈਂਪ ਲਾਇਆ ਸੀ ਤੇ ਸਾਡੇ ਦੋ ਸੌ ਪੰਜਾਹ ਸਹਿਜ ਪਾਠ ਆਰੰਭ ਹੋਏ ਸੀ, ਜੋ ਕਿ ਹਜੇ ਤੱਕ ਚੱਲੀ ਜਾ ਰਹੇ ਆ।
ਜੀ। ਜੀ ਵਾਹ
ਹੁਣ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਤਾਬਦੀ ਆ ਰਹੀ ਆ, ਉਹਦੇ ਸਬੰਧ ਵਿੱਚ ਵੀ ਹੁਣ ਸਾਡੇ ਪਿੰਡ ਜਿਹੜਾ ਤਿੰਨ ਸੌ ਸਹਿਜ ਪਾਠ ਚੱਲ ਰਿਹਾ ਵਾ।
ਜੀ।
ਜੇ ਇਸ ਤਰ੍ਹਾਂ ਭਾਈ ਸਾਹਿਬ ਹੋਣੀ ਇੱਕ ਸੰਸਥਾ ਲੈ ਕੇ ਜਾਂ ਜਥੇ ਦੇ ਰੂਪ ਵਿੱਚ ਚੱਲਦੇ ਹਨ, ਸਾਡੇ ਪਿੰਡ ਇੱਕ ਛੋਟੀ ਜਿਹੀ ਸਾਡੀ ਕਮੇਟੀ ਬਣੀ, ਬਾਬਾ ਬੁੱਢਾ ਜੀ ਕਮੇਟੀ ਆ।
ਜੀ।
ਅਸੀਂ ਉਹਦੇ ਨਾਲ ਨਾਲ ਮਤਲਬ ਲੰਗਰ ਵੀ ਲਾਉਂਦੇ ਹਾਂ ਜਿੱਥੇ ਕਿਤੇ ਜ਼ਰੂਰਤ ਹੁੰਦੀ ਆ। ਨਾਲ ਨਾਲ ਹੁਣ ਸਾਡੇ ਪਿੰਡ ਦੀ ਜਿਸ ਹਿਸਾਬ ਨਾਲ ਆਬਾਦੀ, ਮੈਨੂੰ ਲੱਗਦਾ ਘਰ ਪ੍ਰਤੀ ਇੱਕ ਸਹਿਜ ਪਾਠ ਆ ਜੀ, ਤਿੰਨ ਸੌ ਸਹਿਜ ਪਾਠ ਚੱਲਦਾ ਵਾ।
ਵਾਹ ਹੂੰ
ਬਾਕੀ ਸਮੇਂ-ਸਮੇਂ ਸਿਰ ਸਾਡੇ ਗ੍ਰੰਥੀ ਸਿੰਘ ਆ, ਉਹ ਗੁਰਦੁਆਰਾ ਸਾਹਿਬ ਸੰਥਿਆ ਦਿੰਦੇ ਆ। ਮਤਲਬ ਸਾਨੂੰ ਜਦੋਂ ਇਹਨਾਂ ਨੇ ਆਣ ਕੇ ਦੱਸਿਆ ਵੀ ਅਸੀਂ ਉਪਰਾਲਾ ਪੰਜਾਂ ਪਿੰਡਾਂ ਦਾ ਇੱਥੇ, ਸਾਨੂੰ ਬਹੁਤ ਖੁਸ਼ੀ ਹੋਈ, ਬਹੁਤ ਜ਼ਿਆਦਾ।
ਹਾਂ ਬਿਲਕੁਲ
ਮਤਲਬ ਅਸੀਂ ਸਿਆਸਤ ਤੋਂ ਉੱਪਰ ਉੱਠ ਕੇ ਜਿਹੜੀ ਸਾਡਾ ਬਾਬਾ ਬੁੱਢਾ ਕਮੇਟੀ ਬਣੀ ਨਾ, ਉਹਦੇ ਵਿੱਚ ਚੱਲ ਅਲੱਗ-ਅਲੱਗ ਪਾਰਟੀਆਂ ਤੋਂ ਮੁੰਡੇ ਹੈਗੇ ਆ, ਪਰ ਸਾਡਾ ਪਾਰਟੀਆਂ ਨਾਲ ਇੱਥੇ ਕੋਈ ਨਹੀਂ ਰਹਿ ਜਾਂਦਾ।
ਹਾਂ ਬਿਲਕੁਲ ਬਿਲਕੁਲ।
ਗੁਰਮਤਿ ਪਹਿਲਾਂ, ਗੁਰਮਤਿ ਪਹਿਲਾਂ। ਜਿਵੇਂ ਉਪਰਾਲਾ ਕਰਨ ਦੀ ਥੋੜ੍ਹੀ ਜਿਹੀ ਜ਼ਰੂਰਤ ਹੁੰਦੀ ਹੈ, ਭਾਈ ਸਾਹਿਬ ਉਹਨਾਂ ਨੇ ਛੋਟੇ ਜਿਹੇ ਉਪਰਾਲਾ ਜਿਵੇਂ ਦੱਸਿਆ ਵੀ ਪਿੰਡ ਤੋਂ ਤੁਹਾਨੂੰ ਥੱਲਿਓਂ ਉੱਠਣਾ ਪਊਗਾ ਜੀ, ਉੱਪਰ ਵੱਡੇ ਲੈਵਲ 'ਤੇ ਜਿਹੜੇ ਸਮਾਗਮ ਹੋ ਰਹੇ ਨਾ, ਉਹ ਸਿਆਸੀਕਰਨ ਹੋ ਰਿਹਾ ਜ਼ਿਆਦਾ, ਇੱਥੇ ਕੋਈ ਸਿਆਸੀਕਰਨ ਨਹੀਂ ਹੋ ਰਿਹਾ।
ਹਾਂ ਹੂੰ ਬਿਲਕੁਲ।
ਵੈਸੇ ਉਪਰਾਲੇ ਦੀ ਜ਼ਰੂਰਤ, ਬਹੁਤ ਵਧੀਆ ਲੱਗਾ, ਬਹੁਤ ਹੀ ਥੋੜ੍ਹਾ ਨਹੀਂ, ਬਹੁਤ ਵਧੀਆ। ਮੁੰਡਿਆਂ ਨੇ ਨਵ- ਹੁਣ ਕਿੰਨੇ ਨੌਜਵਾਨ ਸੀ, ਸਾਰੇ ਬੱਚੇ ਸੀ।
ਬਿਲਕੁਲ।
ਜੇ ਝੋਨੇ ਦੀ ਆਪਾਂ ਪਨੀਰੀ ਰੀਝ ਨਾਲ ਤਿਆਰ ਕਰੀਏ ਤਾਂ ਫਿਰ ਹੀ ਅੱਗੇ ਝੋਨਾ ਵਧੀਆ ਹੁੰਦਾ।
ਹਾਂ।
ਪਨੀਰੀ ਨੂੰ ਤਿਆਰ ਕਰਨ ਦੀ ਜ਼ਰੂਰਤ ਸੀਗੀ, ਜਿਹੜਾ ਭਾਈ ਸਾਹਿਬ ਉਹਨਾਂ ਨੇ ਅੱਜ ਵਧੀਆ ਉਪਰਾਲਾ ਕੀਤਾ, ਪਨੀਰੀ ਨੂੰ ਬਹੁਤ ਵਧੀਆ ਤਿਆਰ ਕੀਤਾ ਤੇ ਪਨੀਰੀ ਅੱਗੇ ਝਾੜ ਦਊਗੀ ਪੂਰਾ ਦਊਗੀ।
ਹੂੰ ਹੂੰ ਹੂੰ। ਕਦੋਂ ਉਮੀਦ ਰੱਖਦੇ ਦੁਬਾਰਾ ਤੋਂ ਫਿਰ ਸਿੰਘ ਸਾਹਿਬ ਜੀ ਇੱਥੇ ਇਦਾਂ ਦਾ ਪ੍ਰੋਗਰਾਮ ਉਲੀਕਣ?
ਦੇਖੋ ਜੀ, ਅਸੀਂ ਤਾਂ ਉਡੀਕਦੇ ਰਹਿੰਦੇ ਹਾਂ। ਤੇ ਵੈਸੇ ਤਾਂ ਸਾਡੇ ਪਿੰਡ ਸਮਾਗਮ ਮੈਨੂੰ ਲੱਗਦਾ ਜੀ ਸਾਲ ਦੇ ਵਿੱਚ ਚਾਰ ਸਮਾਗਮ ਹੁੰਦੇ ਆ ਜੀ।
ਹੂੰ ਹੂੰ।
ਤੇ ਅਸੀਂ ਤਾਂ ਅੱਗੇ ਅੰਮ੍ਰਿਤ ਸੰਚਾਰ ਦੋ ਤਿੰਨ ਵਾਰੀ ਕਰਾਇਆ, ਭਾਈ ਸਾਹਿਬ ਹੋਣੀ ਸੀਗੇ, ਦੋ ਦੋ ਢਾਈ ਢਾਈ ਸੌ ਦੇ ਅੰਮ੍ਰਿਤ ਸੰਚਾਰ ਹੁੰਦੇ ਰਹੇ ਸੀ ਸਾਡੇ ਪਿੰਡ।
ਵਾਹ ਜੀ ਵਾਹ।
ਪ੍ਰਾਣੀ ਘੱਟ ਤੋਂ ਘੱਟ ਦੋ ਸੌ ਤੋਂ ਢਾਈ ਸੌ। ਅੱਜ ਤਾਂ ਸਾਨੂੰ ਹੁਣ ਖੜੇ ਪੈਰੀ ਪਤਾ ਲੱਗਾ, ਨਹੀਂ ਤੇ ਚਲੋ ਪ੍ਰਚਾਰ ਕਰਕੇ ਪ੍ਰਾਣੀ ਵੱਧ ਸਕਦੇ ਸੀਗੇ ਅੰਮ੍ਰਿਤ ਸੰਚਾਰ ਵਾਸਤੇ।
ਹੂੰ। ਹਾਂ, ਬਿਲਕੁਲ।
ਅੱਗੇ ਸਾਡੇ ਪਿੰਡ ਦੋ ਵਾਰੀ ਅੰਮ੍ਰਿਤ ਸੰਚਾਰ ਹੋਇਆ, ਜਿਹਦੇ ਵਿੱਚ ਦੋ ਸੌ ਤੋਂ ਤਿੰਨ ਸੌ ਪ੍ਰਾਣੀ ਅੰਮ੍ਰਿਤ ਛਕਦੇ ਰਹੇ ਆ।
ਵਾਹ।